ਗੁਰੂ ਕੀ ਸਾਧ ਸੰਗਤ, ਇੱਕ ਸਰਦਾਰ ਤਰਲੋਚਨ ਸਿੰਘ ਜਿਸ ਦੀ ਅੰਮ੍ਰਿਤਸਰ ਵਿਖੇ ਸਾਬਣ ਦੀ ਫੈਕਟਰੀ ਹੈ, ਢਾਬ ਬਸਤੀ ਵਿਖੇ ਦੁਕਾਨ ਹੈ, ਕੰਮ ਬਹੁਤ ਚੰਗਾ ਸੀ ਇਹਨਾਂ ਗੁਰਮੁਖਾਂ ਦਾ, ਪਰ ਅਚਾਨਕ ਕੰਮ ਘਟਣਾ ਸ਼ੁਰੂ ਹੋ ਗਿਆ। ਘਟਦਾ ਘਟਦਾ ਹੌਲੀ ਹੌਲੀ ਕੰਮ ਬੰਦ ਹੋ ਗਿਆ, ਜਿਸ ਦੇ ਕਾਰਨ ਹੁਣ ਰੋਟੀ ਤੋਂ ਵੀ ਆਜਿਜ਼ ਹੋ ਗਏ। ਪੰਜ ਸਾਲ ਬੀਤ ਗਏ, ਸ਼ਹਿਰ ਵਾਲਾ ਮਕਾਨ ਵੀ ਵਿਕ ਗਿਆ। ਅੰਮ੍ਰਿਤਸਰ ਦੇ ਨੇੜੇ ਪਿੰਡ ਹੈ ਗੁਰਵਾਲੀ, ਉੱਥੇ ਇੱਕ ਮਹਾਂਪੁਰਖ ਭਗਤ ਗੁਰਕਿਰਪਾਲ ਸਿੰਘ ਜੀ ਰਹਿੰਦੇ ਸਨ। ਅੰਮ੍ਰਿਤਸਰ ਤੋਂ ਬਹੁਤ ਗੁਰਮੁਖ ਉਹਨਾਂ ਦੀ ਸੰਗਤ ਕਰਦੇ ਸਨ। ਇੱਕ ਦਿਨ ਸੰਗਤ ਦੇ ਨਾਲ ਸਰਦਾਰ ਤਰਲੋਚਨ ਸਿੰਘ ਜੀ ਦਾ ਪਰਿਵਾਰ ਵੀ ਉੱਥੇ ਗਿਆ ਤੇ ਜਾ ਕੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਤੇ ਆਪਣਾ ਦੁੱਖ ਦੱਸਿਆ। ਤਾਂ ਮਹਾਂਪੁਰਖਾਂ ਨੇ ਆਖਿਆ ਕਿ ਭਾਈ ਸਾਰਾ ਪਰਿਵਾਰ ਇੱਕ ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਦਾ ਕਰਿਆ ਕਰੋ ਤੇ ਨਾਲੇ ਤੇਰਾਂ ਪੁੰਨਿਆ ਨਾਨਕਸਰ ਹਾਜ਼ਰੀ ਭਰੋ। ਜਦੋਂ ਮਹਾਂਪੁਰਖਾਂ ਨੇ ਇਹ ਬਚਨ ਕੀਤੇ ਤਾਂ ਇਹਨਾਂ ਨੇ ਸਤ ਵਚਨ ਕੀਤਾ। ਜਦੋਂ ਇਹ ਨਾਨਕਸਰ ਪੁੰਨਿਆ ਤੇ ਹਾਜ਼ਰੀ ਭਰਨ ਲੱਗੇ ਤੇ ਮਹਾਂਪੁਰਖਾਂ ਦੇ ਵਚਨ ਅਨੁਸਾਰ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗੇ, ਇਸ ਤਰ੍ਹਾਂ ਕਰਨ ਨਾਲ ਕੰਮ ਥੋੜ੍ਹਾ ਬਹੁਤਾ ਚੱਲਣ ਲੱਗ ਗਿਆ। ਜਦ ਪੰਜ ਛੇ ਮਹੀਨੇ ਬੀਤੇ ਤੇ ਛੇਵੀਂ ਪੂਰਨਮਾਸੀ ਤੋਂ ਬਾਅਦ ਗੁਰੂ ਕੀ ਸਾਧ ਸੰਗਤ ਇੱਕ ਭਾਣਾ ਵਰਤਿਆ। ਉਹ ਭਾਣਾ ਕੀ ਵਰਤਿਆ ਕਿ ਜੋ ਕੜਾਹਾ ਤੇਲ ਦਾ ਸਾਬਣ ਬਣਾਉਣ ਵਾਸਤੇ ਭੱਠੀ ਉੱਪਰ ਚੜਾਇਆ ਸੀ ਨਾ ਇਹਨਾਂ ਨੇ, ਉਸ ਕੜਾਹੇ ਵਿੱਚ ਛੇਕ ਪੈ ਗਿਆ, ਸਾਰਾ ਤੇਲ ਭੱਠੀ ਵਿੱਚ ਪੈ ਗਿਆ। ਬਹੁਤ ਹੈਰਾਨ ਹੋਏ ਕਿ ਬਈ ਕੜਾਹਾ ਵੀ ਨਵਾਂ ਸੀ, ਇਹ ਕੀ ਬਣਿਆ। ਚਲੋ ਖੈਰ, ਭੱਠੀ ਨਵੇਂ ਸਿਰੇ ਤੋਂ ਬਣਾਉਣ ਲਈ ਪੁੱਟਣੀ ਸ਼ੁਰੂ ਕਰ ਦਿੱਤੀ, ਕਿਉਂਕਿ ਤੇਲ ਨਾਲ ਕਾਫੀ ਮਿੱਟੀ ਪੋਲੀ ਹੋ ਚੁੱਕੀ ਸੀ। ਮਿੱਟੀ ਪੁੱਟਦਿਆਂ ਕੋਈ ਦੋ ਗਜ ਡੂੰਘਾ ਇੱਕ ਮੋਮ ਜਾਮੇ ਦਾ ਕਾਗਜ਼ ਨਿਕਲਿਆ ਤੇ ਉਸ ਵਿੱਚ ਗੁਰੂ ਕੀ ਸਾਧ ਸੰਗਤ ਹੱਡੀਆਂ ਤੇ ਤਵੀਤ, ਤਵੀਤਾਂ ਦੇ ਉੱਪਰ ਸਾਰੇ ਪਰਿਵਾਰ ਦਾ ਨਾਮ ਤੇ ਦੋਵਾਂ ਭਰਾਵਾਂ ਦੀਆਂ ਫੋਟੋਆਂ, ਸਰਦਾਰ ਤਰਲੋਚਨ ਸਿੰਘ ਤੇ ਸਰਦਾਰ ਅਵਤਾਰ ਸਿੰਘ ਕਾਗਜ਼ਾਂ ਵਿੱਚ ਲਪੇਟ ਕੇ, ਹੱਡੀਆਂ ਦੇ ਨਾਲ ਬੰਨ੍ਹ ਕੇ, ਮੋਮੀ ਕਾਗਜ਼ ਵਿੱਚ ਲਪੇਟ ਕੇ ਬੜੇ ਤਰੀਕੇ ਨਾਲ ਪੱਕਾ ਕੰਮ ਕੀਤਾ ਹੋਇਆ ਸੀ।
ਤਾਂ ਇਹਨਾਂ ਨੇ ਸਾਰਾ ਕੁਝ ਲਪੇਟ ਕੇ ਸੰਤ ਕਿਰਪਾਲ ਸਿੰਘ ਜੀ ਪਿੰਡ ਬਾਹਮਣੀ ਵਾਲਿਆਂ ਪਾਸ ਲੈ ਗਏ, ਕਿਉਂਕਿ ਇਹ ਮਹਾਂਪੁਰਖ ਇਸ ਕੰਮ ਦੇ ਬਹੁਤ ਸਿਆਣੇ ਸਨ। ਸੰਤਾਂ ਨੇ ਚੰਗੀ ਤਰ੍ਹਾਂ ਦੇਖਿਆ ਤੇ ਦੇਖਣ ਤੋਂ ਬਾਅਦ ਕਿਹਾ ਵੀ ਇਹ ਸਾਰੀ ਕਿਰਪਾ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਹੈ, ਇਹ ਕਿਰਪਾ ਸ੍ਰੀ ਸੁਖਮਨੀ ਸਾਹਿਬ ਜੀ ਦੀ ਹੈ। ਇਹ ਤਾਂ ਭਾਈ ਐਸਾ ਟੂਣਾ ਸੀ, ਐਸਾ ਟੂਣਾ ਸੀ ਕਿ ਤੁਹਾਡਾ ਸਾਰਾ ਪਰਿਵਾਰ ਹੀ ਖਤਮ ਹੋ ਜਾਣਾ ਸੀ ਜੇ ਇਸ ਗੱਲ ਦਾ ਪਤਾ ਨਾ ਲੱਗਦਾ। ਇਹ ਤਾਂ ਸਾਰੀ ਕਿਰਪਾ ਸੁਖਮਨੀ ਸਾਹਿਬ ਦੇ ਪਾਠ ਦੀ ਹੈ। ਸੋ ਗੁਰੂ ਕੀ ਸਾਧ ਸੰਗਤ ਉਸ ਦਿਨ ਤੋਂ ਬਾਅਦ ਕੰਮ ਫਿਰ ਪਹਿਲਾਂ ਦੀ ਤਰ੍ਹਾਂ ਚੱਲਣ ਲੱਗ ਪਿਆ ਅਤੇ ਹਰ ਪੂਰਨਮਾਸ਼ੀ ਤੇ ਨਾਨਕਸਰ ਆਉਂਦੇ ਤੇ ਬਾਬਾ ਜੀ ਦੇ ਗੁਣ ਗਾਉਂਦੇ ਹਨ। ਸੋ ਇਤਨੀ ਸ਼ਕਤੀ ਹੈ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਵਿੱਚ। ਸੋ ਆਓ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ, ਨਿਤਨੇਮ ਦੇ ਨਾਲ ਇਸ ਬਾਣੀ ਦਾ ਵੀ ਪਾਠ ਰੋਜ਼ਾਨਾ ਕਰਿਆ ਕਰੀਏ ਤਾਂ ਕਿ ਇਹ ਲੋਕ ਸੁਖੀ ਤੇ ਪਰਲੋਕ ਸੁਹੇਲਾ ਹੋ ਸਕੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।